ਨਹਾਤੇ ਧੋਤਿਆਂ ਦਾ ਵੇਲਾ ਪਹਿਲਾਂ ਮੈਨੂੰ ਚੇਤਾ ਭੁੱਲ ਗਿਆ। ਇੱਕ ਤੇ ਆਵੇ ਕਿੱਦਾਂ ਭੌਂਕੀ ਜਾਂਦਾ ਦੱਸ। ਚੱਲ
ਤਿਆਰ ਹੋ ਕੇ ਨਾ ਫੇਰ ਡੈ ਪਿਆ ਸਾਬੀ। ਇਹਨੂੰ ਕਹਿੰਨੀ ਆ ਮੈਂ ਵੀ ਤੂੰ ਰਿਜ਼ਲਟ ਆਉਣਾ, ਉੱਠ ਕੇ ਜਾ। ਸਾਬੀ ਫੇਰ ਡੈ ਪਿਆ ਵਾ ਤੂੰ ਤਿਆਰ ਹੋ ਕੇ ਹੈਂ।
ਭਾਬੀ ਮੈਂ ਚੱਲਿਆ ਵਾਂ, ਬਸ ਥੋੜਾ ਹੀ ਟਾਈਮ ਆ। ਮੈਂ ਕਿਹਾ
ਜਾ ਪਹਿਲਾਂ ਰਿਜ਼ਲਟ ਵੇਖ ਜਾ ਕੇ ਵੀ ਕਿੱਦਾਂ ਦਾ ਵਾ, ਕੀ ਹਿਸਾਬ ਕਿਤਾਬ ਆ। ਚੱਲ ਕਿਤੇ ਨੰਬਰ ਚੰਗੇ ਆਏ ਹੋਣਗੇ, ਮਹਾਰਾਜ ਤੈਨੂੰ ਨੌਕਰੀ ਕੋਈ ਦੇ ਦੂਗਾ ਸਰਕਾਰੀ।
ਆਹੋ ਉਹ ਤੇ ਗੱਲ ਹੈਗੀ ਆ, ਜਾਨਾ ਵਾਂ ਭਾਬੀ, ਬਸ ਚੱਲਿਆ ਮੈਂ ਤੇ ਨਹਾ ਨੂੰ।
ਤੇ ਉਧਰ ਵੀ ਧਿਆਨ ਕਰ ਲਿਆ ਕਰ ਜ਼ਿਆਦਾ ਪੜਨ ਵੱਲ ਵੀ। ਤੂੰ ਬਸ ਇਹੋ ਹੀ ਆ ਵੀ ਪੱਠੇ ਪਾ ਲਏ। ਤੈਨੂੰ ਮੈਨੂੰ ਪਤਾ ਤੂੰ ਜਿੰਨਾ ਕੁ ਕੰਮ ਕਰਦਾ ਵਾ।
ਨਹੀਂ ਮੈਨੂੰ ਪਤਾ ਵਾ ਭਾਬੀ, ਉਹ ਕੰਮ ਤੇ ਕਰਨਾ ਹੀ ਪੈਂਦਾ ਹੁਣ ਘਰ ਦਾ ਵਾ।
ਉਹ ਤੇ ਕਰਨਾ ਪੈਣਾ ਪੁੱਤ, ਮ- ਗਾੜੀ ਆਈਆਂ ਵਾ, ਫੀਸਾਂ ਵੀ ਆਈਆਂ ਮੁੰਡੇ ਦੇ ਸਿਰ ਤੇ। ਤੇ ਜਾ ਮੇਰਾ ਬਾਊ ਵੇਖ ਕੇ ਆ ਭਲਾ ਰਿਜ਼ਲਟ ਆਪਣਾ।
ਚੱਲਿਆ ਵਾਂ ਚੱਲਿਆ ਵਾਂ। ਵੇਲਾ ਕੁੱਤਾ ਚੰਗਾ ਹੀ ਅੰਤਰਾ, ਇਹਨੂੰ ਰੋਟੀ ਵੀ ਪਾਈ ਫੇਰ ਵੀ ਭੌਂਕੀ ਜਾਂਦਾ। ਵਿਚਾਰੀ ਭਾਬੀ ਨੇ ਜਰਾਬਾਂ ਵੀ ਵੇਲਾ ਧੋਤੀਆਂ ਵਾ। ਭਾਬੀ ਨੂੰ ਤਾਂ ਇੰਨਾ ਕੁ ਤੇ ਪਤਾ ਵਾ ਵੀ ਮੈਂ ਜਰਾਬਾਂ ਪਾ ਕੇ ਫੇਰ ਹੀ ਬੂਟ ਪਾਉਂਦਾ ਵਾਂ।
ਸਾਬੀ ਜਰਾਬਾਂ ਧੋਤੀਆਂ ਸੀ, ਗਿੱਲੀਆਂ ਹੋਣੀਆਂ ਵਾ।
ਭਾਬੀ ਜਰਾਬਾਂ
ਤੇ ਸਾਬੀ ਮੇਰੀ ਗੱਲ ਸੁਣ, ਕਵਲ ਰਿਸ਼ਤੇ ਦੀ ਦੱਸ ਪਾਉਂਦੀ ਆ ਤੇ ਕਿੱਦਾਂ ਕਰਨਾ ਫਿਰ?
ਚੱਲ ਕੋਈ ਨਹੀਂ, ਵੇਖਿਆ ਹੀ ਉਹ ਹਲੇ ਮੇਰਾ ਰਿਜ਼ਲਟ ਵੀ ਨਹੀਂ ਆਇਆ, ਤੁਸੀਂ ਰਿਸ਼ਤੇ ਦੀਆਂ ਪਹਿਲਾਂ ਹੀ ਗੱਲਾਂ ਕਰਨ ਲੱਗ ਪਏ ਜੇ।
ਰਿਜ਼ਲਟ ਨਹੀਂ ਆਇਆ ਫੇਰ ਵੀ ਗਾੜੀ ਦਾ ਸੋਚਣਾ ਹੀ ਆ।
ਚੱਲ ਵੇਖਦੇ ਆ, ਮੈਨੂੰ ਰਿਜ਼ਲਟ ਤੇ ਵੇਖ ਆਉਂਦਾ ਕੀ ਹਿਸਾਬ ਕਿਤਾਬ ਆ, ਕੋਈ ਨੌਕਰੀ ਟੱਪਾ ਮਿਲ ਜੂਗਾ ਫਿਰ ਚੱਲ ਚੰਗਾ ਰਿਸ਼ਤਾ ਹੋ ਜੂਗਾ ਤੇ ਵਧੀਆ ਵਾ। ਨਾਲੇ ਭਾਬੀ ਮੈਂ ਹੁਣੇ ਵਿਆਹ ਕਰਾ ਲੂੰਗਾ, ਚੰਗਾ ਵਾ।
ਹੋਰ ਕਦੋਂ ਕਰਾਉਣਾ ਤੂੰ ਵਿਆਹ?
ਉਹ ਨੂਰ ਨੂੰ ਆਪਾਂ ਨੂਰ ਦਾ ਵੀ ਸੋਚ ਲਈਏ ਕੋਈ ਨਾ ਕੁਛ, ਕਿਸੇ ਪਾਸੇ ਉਹਨੂੰ ਵਿਚਾਰੇ ਨੂੰ ਲਾ ਦਈਏ।
ਕੋਈ ਨੀ, ਨੂਰ ਦਾ ਨੂਰ ਦਾ ਬਾਅਦ ਚ ਸੋਚ ਲਾਂਗੇ, ਪਹਿਲਾਂ ਹੁਣ ਤੇਰਾ ਤੇ ਸੋਚੀਏ।
ਆਹੋ ਚਲੋ ਮੈਂ ਚੱਲਿਆ, ਮੈਨੂੰ ਰਿਜ਼ਲਟ ਵੇਖ ਆਉਣ ਦੋ। ਮੈਂ ਨਾ ਇਦਾਂ ਹੀ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕ ਕੇ ਨਾ ਫੇਰ ਜਾਣਾ ਵਾ ਰਿਜ਼ਲਟ ਵੇਖਣ।
ਚੱਲ ਵੇਖ ਆ ਰਿਜ਼ਲਟ, ਫੇਰ ਦੱਸੀ ਆਪਣੀ ਜੋ ਵੀ ਸਲਾਹ ਹੈਗੀ ਆ, ਠੀਕ ਆ?
ਹਾਂ
ਫੇਰ ਮੈਂ ਉਹਨੂੰ ਦੱਸੂਗੀ ਵੀ ਕੀ ਕਹਿੰਦਾ ਵਾ ਸਾਬੀ।
ਆਹੋ ਕੋਈ ਨਹੀਂ, ਚਲੋ ਤੁਸੀਂ ਅਰਦਾਸ ਕਰੋ ਵੀ ਚੰਗੇ ਨੰਬਰ ਆਉਣ, ਪਾਸ ਤੇ ਚਲੋ ਹੋ ਜਾਣਾ, ਵੀ ਚੰਗੇ ਨੰਬਰ ਆ ਜਾਣ।
ਉਹ ਤੇ ਬਾਊ ਮੈਂ ਅਰਦਾਸ ਕਰਦੀ ਆ ਵੀ ਚੱਲ ਤੈਨੂੰ ਚੰਗੇ ਨੰਬਰ ਆ ਜਾਣ, ਚੰਗਾ ਕਿਤੇ ਕੰਮ ਧੰਦਾ ਮਿਲ ਜੇ ਤੈਨੂੰ।
ਆਹੋ ਭਾਬੀ
ਆਹੋ ਤੇ ਚੱਲ ਜਾ ਮੇਰਾ ਪੁੱਤ ਤੇ ਜਾ ਕੇ ਵੇਖ ਕੇ ਆ ਭਲਾ।
ਚਲੋ ਠੀਕ ਆ। ਵੇਖ ਲਾ ਸਾਡੀ ਭਾਬੀ ਨੂੰ ਵੀ ਭੋਲੀ ਨੂੰ ਕੀ ਪਤਾ ਈ ਓ ਵੀ ਆਇਲਸ ਦੇ ਨੰਬਰ ਨਹੀਂ ਹੁੰਦੇ, ਬੈਂਡ ਹੁੰਦੇ ਆ। ਚੱਲ ਉਹਨਾਂ ਦੇ ਭਾਣੇ ਤੇ ਨੰਬਰ ਹੀ ਆ ਵੀ ਸਾਢੇ ਕੁ ਛੇ ਬੈਂਡ ਛੇ ਬੈਂਡ ਆ ਜਾਣ ਤੇ ਮੈਂ ਕਿ ਪਾਸੇ ਨਿਕਲਾਂ। ਸਾਡੇ ਵੀ ਗਰੀਬ ਘਰ ਦੇ ਆ, ਕਿਤੇ ਘਰ ਕੋਠਾ ਚੰਗਾ ਪੈ ਜੇ, ਸਾਡੇ ਨੂਰ ਦਾ ਵੀ ਕੋਈ ਨਾ ਕੁਛ ਬਣ ਜੂਗਾ ਜੇ ਮੈਂ ਚੰਗੇ ਥਾਂ ਚੱਲ ਜੂੰਗਾ ਤੇ ਕਿ ਚੰਗੇ ਦੇਸ਼ ਕੈਨੇਡਾ ਕਨੂਡਾ ਹੈਂ। ਚੱਲ ਬਾਬਾ ਮੈਨੂੰ ਚੰਗੇ ਚੰਗੇ ਬੈਂਡ ਦਵਾ ਦਿਓ ਵਾਹਿਗੁਰੂ, ਸਾਡਾ ਵੀ ਗਰੀਬਾਂ ਦਾ ਕੁਛ ਸਵਾਰਿਆ ਜਾਊਗਾ।
ਹੈਲੋ, ਹਾਂਜੀ ਹਾਂਜੀ, ਆਹੋ ਯਾਰ ਮੈਨੂੰ ਪਤਾ ਵਾ ਰਿਜ਼ਲਟ ਆ। ਹਾਂਜੀ, ਅੱਛਾ ਤੁਸੀਂ ਆ ਵੀ ਗਏ ਜੇ ਇੰਨੀ ਇਸ ਵਕਤ? ਨਹੀਂ ਯਾਰ ਮੈਂ ਥੋੜਾ ਲੇਟ ਹੋ ਗਿਆ, ਤੈਨੂੰ ਪਤਾ ਸਾਰਾ ਕੰਮ ਵੇਖਣਾ ਪੈਂਦਾ ਵਾ ਮੇਰਾ, ਤੇ ਵਿਚਾਰੇ ਡੰਗਰ ਵੀ ਮੇਰੇ ਸਿਰ ਤੇ ਆ। ਆਹੋ ਬਸ ਮੈਂ ਆ ਗਿਆ ਹੁਣ, ਤੁਹਾਡੇ ਕੋਲ ਵੱਧ ਤੋਂ ਵੱਧ ਪੰਜ ਸੱਤ ਮਿੰਟ ਲੱਗਣੇ ਆ ਮੈਨੂੰ। ਚਲੋ ਦਸ ਮਿੰਟ ਵੇਟ ਕਰ ਲਓ, ਮੈਂ ਆ ਗਿਆ ਹੁਣੇ ਹੀ। ਤੁਰ ਪਿਆ ਤੁਰ ਪਿਆ। ਠੀਕ ਆ, ਓਕੇ।
ਹਾਏ ਅੱਜ ਤੇ ਨਾ
ਅੱਜ ਤੇ ਸਿਰ ਹੀ ਦਰਦ ਹੋਣ ਲੱਗ ਗਿਆ।
ਸਹੀ ਗੱਲ ਜੋਤੀ, ਅੱਜ ਕਲਾਸ 'ਚ ਵਾਕਈ ਬਹੁਤ ਬੋਰ ਹੋਏ ਆਪਾਂ।
ਹਾਂ ਸੁਖ, ਨਾਲੇ ਅੱਜ ਭਾਜੀ ਦਾ ਰਿਜ਼ਲਟ ਆਉਣਾ ਸੀ।
ਹਾਂ, ਮੈਨੂੰ ਪਤਾ ਆ ਸੱਚ ਅੱਜ ਰਿਜ਼ਲਟ ਆਉਣਾ ਆ, ਆਉਂਦੇ ਪਏ ਆ, ਉਹ ਵੀ ਇੱਥੇ ਹੀ ਆਉਣ ਲੱਗੇ ਆ।
ਠੀਕ ਆ, ਤੇ ਹੁਣ ਫਿਰ ਅੱਗੇ ਦਾ ਕੀ ਸੋਚਿਆ?
ਅੱਗੇ ਤਾਂ ਇਹੀ ਸੋਚਿਆ ਹੁਣ ਮੈਰਿਜ ਹੀ ਕਰਾਉਣੀ ਆ, ਹੁਣ ਤੁਹਾਨੂੰ ਪਤਾ ਮੇਰੀ ਵੀ ਘੜੀ ਏਜ ਹੋਈ ਆ ਤੇ ਮੈਂ ਉਹਨਾਂ ਨੂੰ ਕਹਿਣਾ ਵਾ ਕਿ ਮੈਨੂੰ ਹੁਣ ਆਪਣੇ ਘਰ ਗੱਲ ਕਰੋ।
ਹਾਂਜੀ। ਤੇ ਤੁਹਾਡੇ ਘਰ ਦੇ ਮੰਨ ਜਾਣਗੇ?
ਹਾਂ, ਮੈਨੂੰ ਮੇਰੇ ਪੇਰੈਂਟਸ ਦਾ ਪਤਾ ਹੈ, ਉਹਨਾਂ ਨੇ ਤੁਹਾਨੂੰ ਪਤਾ ਮੈਨੂੰ ਫੁ- ਪੂਰੀ ਤੇ ਆਜ਼ਾਦੀ ਦਿੱਤੀ ਆ ਤੇ ਮੰਨ ਹੀ ਜਾਣਾ ਉਹਨਾਂ ਨੇ।
ਹਾਂਜੀ।
ਮੈਂ ਵੀ ਆਪਣੇ ਘਰ ਗੱਲ ਕਰ ਲੈਣੀ ਤੇ ਉਹਨਾਂ ਨੂੰ ਵੀ ਕਹਿਣਾ ਆਪਣੇ ਘਰ ਗੱਲ ਕਰੋ।
ਹਾਂਜੀ। ਠੀਕ ਆ, ਤੇ ਕੌਣ ਕੌਣ ਭਾਜੀ ਦੀ ਫੈਮਿਲੀ ਚ?
ਹਾਂ, ਉਹਨਾਂ ਦੇ ਵੱਡੇ ਭਰਾ ਦੀ ਤੇ ਡੈਥ ਹੋ ਗਈ ਹੈ ਤੇ ਮੰਮੀ ਡੈਡੀ ਵੀ ਨਹੀਂ ਹੈਗੇ, ਉਹਨਾਂ ਦੀ ਵੀ ਕਿਤੇ ਪਹਿਲਾਂ ਦੀ ਡੈਥ ਹੋ ਗਈ ਆ ਤੇ ਭਾਬੀ ਦਾ ਇੱਕ ਬੇਟਾ, ਉਹ ਵੀ ਛੋਟਾ ਹੀ ਆ ਤੇ ਤੁਹਾਨੂੰ ਪਤਾ ਰੋਸ ਕਰਨ ਵਾਲਾ ਕੌਣ, ਭਾਬੀ ਆ, ਉਹਨੇ ਮੰਨ ਜਾਣਾ ਆ।
ਹਾਂਜੀ। ਹਾਂਜੀ। ਠੀਕ ਆ। ਠੀਕ ਆ।
ਹਾਂ, ਐਡੀ ਔਖਾ ਤਾਂ ਨਹੀਂ ਉਹਨਾਂ ਨੂੰ ਮਨਾਉਣਾ ਤੇ ਮੇਰੇ ਪੇਰੈਂਟਸ ਵੀ ਮੰਨੇ ਹੀ ਮੰਨੇ, ਉਹਨਾਂ ਨੇ ਵੀ ਨਹੀਂ ਕੁਝ ਕਹਿਣਾ।
ਠੀਕ ਆ।
ਬਸ ਹੁਣ ਤੇ ਮੈਰਿਜ ਦੀ ਤਿਆਰੀ ਹੈ ਕਿ ਉਹਨਾਂ ਦਾ ਰਿਜ਼ਲਟ ਵਧੀਆ ਆ ਜੇ, ਜੇ ਬਾਹਰ ਦਾ ਨਾ ਲਾਉਣਗੇ ਤੇ ਇੱਥੇ ਤਾਂ ਕਮ ਸੇ ਕਮ ਕੋਈ ਨਾ ਕੋਈ ਜੌਬ ਤੇ ਕਰਨਗੇ ਹੀ ਨਾ।
ਚਲੋ ਹਾਂਜੀ।
ਹਾਂ ਚੱਲ, ਮੈਨੂੰ ਲੱਗਦਾ ਉਹ ਨਾ ਥੱਲੇ ਆ ਗਏ ਆ ਤੇ ਤੂੰ ਜੋਤੀ ਰੋਕ ਇੱਥੇ ਤੇ ਮੈਂ ਮਿਲ ਆਵਾਂ ਫਿਰ।
ਹਾਂਜੀ। ਠੀਕ ਆ, ਮਿਲ ਆਓ ਮਿਲ ਆਓ।
ਜੇ ਅਗਲੀ ਨੈਕਸਟ ਕਲਾਸ ਲਾਉਣੀ ਹੋਗੀ ਤੂੰ ਲਵਾ ਲਈ, ਤੇ ਜੇ ਮੈਡਮ ਮੇਰੇ ਵੱਲੋਂ ਪੁੱਛਣਗੇ ਤੇ ਕਹੀਂ ਬਸ ਥੱਲੇ ਹੀ ਗਏ, ਆ ਜਾਂਦੇ ਆ।
ਠੀਕ। ਹਾਂਜੀ, ਠੀਕ ਆ, ਠੀਕ।
ਠੀਕ ਆ, ਚਲ ਮੈਂ ਆਉਂਦੀ ਹਾਂ। ਆ ਗਏ ਜੇ ਤੁਸੀਂ?
ਹਾਂਜੀ ਹਾਂ ਆ ਗਿਆ।
ਤੁਸੀਂ ਤੇ ਲੇਟ ਹੀ ਬੜੇ ਹੋ ਗਏ ਹਿੰਦੇ।
ਮੈਂ ਤੈਨੂੰ ਦੱਸਿਆ ਸੀਗਾ ਕੀ ਪ੍ਰੋਬਲਮ ਆ।
ਹਾਂ, ਚਲੋ ਕੋਈ ਗੱਲ ਨਹੀਂ, ਘਰ ਦੇ ਕੰਮਾਂ 'ਚ ਹੋ ਵੀ ਜਾਂਦਾ ਆ।
ਆਹੋ।
ਤੇ ਚਲੋ ਫਿਰ ਆਜੋ ਕੁਝ ਖਾ ਪੀ ਲਈਏ।
ਆਹੋ ਫਿਰ ਇੱਥੇ ਲਾਗੇ ਤੇ ਨਹੀਂ, ਉਹ ਪਰਲੇ ਪਾਸੇ ਚੱਲ ਜਾਂਦੇ ਆ ਫਿਰ।
ਚਲੋ ਉੱਥੇ ਖਾ ਲੈਂਦੇ। ਮੈਂ ਵਧੀਆ ਕੀਤਾ ਤੁਸੀਂ ਘਰਦਿਆਂ ਨੂੰ ਨਹੀਂ ਦੱਸਿਆ ਕਿ ਰਿਜ਼ਲਟ ਆਪਾਂ ਘਰ ਵੀ ਵੇਖ ਸਕਦੇ। ਮੈਂ ਵੀ ਇਹੀ ਬ-
ਉਹ ਫੇਰ ਉਹਨਾਂ ਨੇ ਰੌਲੀ ਪਾਉਣੀ ਸੀ ਐਵੇਂ ਬਿਨਾਂ ਵਜ੍ਹਾ ਤੋਂ।
ਆਹੋ ਇਹ ਤੇ ਹੈ, ਫਿਰ ਆਉਣ ਨਹੀਂ ਦੇਣਾ।
ਆਹੋ ਵੀ ਤੂੰ ਕੀ ਕਰਨ ਜਾਣਾ ਵਾ, ਤੂੰ ਘਰ ਦੇ ਕੰਮ ਕਰ। ਫੇਰ ਕਿੱਥੋਂ ਮਿਲਿਆ ਜਾਣਾ ਸੀਗਾ।
ਮੈਂ ਵੀ ਬਹਾਨਾ ਮਾਰ ਕੇ ਮੈਂ ਵੀ ਬਹਾਨਾ ਮਾਰ ਕੇ ਆਈ ਹਾਂ। ਚਲੋ ਆਜੋ ਫਿਰ।
ਆਹੋ ਚੱਲ।
ਚਲੋ।
ਨੂਰ ਨਾ ਸਵੇਰ ਦਾ ਨਿਕਲਿਆ ਸੀ ਕਿਤੇ ਤੇ ਜਿਉਂ ਜਾਂਦਾ ਵਾ ਘਰ ਵੱਲ ਧਿਆਨ ਹੀ ਨਹੀਂ ਦਿੰਦਾ ਤੇ ਆਉਂਦਾ ਹੀ ਹੱਥ ਚੁੱਕ ਲੈਂਦਾ ਵੀ ਮੰਮਾ ਮੈਨੂੰ ਚਾਹ ਲਿਆ ਦੇ। ਇੱਕ ਸਾਬੀ ਆ, ਸਾਬੀ ਨੂੰ ਵੀ ਨਿਆਣਿਆਂ ਵਾਂਗੂ ਤਿਆਰ ਕਰਕੇ ਤੇ ਘੱਲਣਾ ਪੈਂਦਾ ਘਰੋਂ। ਜੋ ਸਵੇਰ ਤੋਂ ਵੀ ਉੱਠਦਾ ਵਾ, ਕਦੀ ਪੱਠੇ ਪਾ, ਕਦੀ ਕੋ ਕਰ, ਰਿਜ਼ਲਟ ਵੱਲ ਧਿਆਨ ਨਹੀਂ ਉਹਦਾ। ਉਹ ਮੈਂ ਚੇਤਾ ਕਰਾਇਆ ਵੀ ਜਾ ਸਾਬੀ ਜਾ ਕੇ ਰਿਜ਼ਲਟ ਵੇਖ ਕੇ ਆ। ਫੇਰ ਸਾਬੀ ਨੂੰ ਘੱਲਿਆ ਮਹਾਂ। ਸਾਬੀ ਨੂੰ ਘੱਲਣਾ ਕਿਹੜਾ ਸੌਖਾ ਵਾ, ਕਦੀ ਕੁਛ ਮੰਗਦਾ ਕਦੀ ਕੁਛ ਮੰਗਦਾ, ਫੇਰ ਮਹਾਂ ਤਿਆਰ ਕਰਕੇ ਨਿਆਣਿਆਂ ਵਾਂਗੂ ਘੱਲੀਦਾ ਵਾ। ਹੈਗਾ ਤੇ ਨਿਆਣਾ ਹੀ ਆ ਨਾ ਉਹ ਵੀ, ਨੂਰ ਵਰਗਾ ਹੀ ਆ ਉਹ ਵੀ। ਜਦੋਂ ਮੈਂ ਵਿਆਹੀ ਆਈ ਸੀ ਉਦੋਂ ਕਿੱਡਾ ਕੀ ਸੀ, ਨਿੱਕਾ ਜਿਹਾ ਤੇ ਹੈਗਾ ਸੀ ਵਿਚਾਰਾ। ਐ ਵੀ ਮੇਰੇ ਪੁੱਤਾਂ ਵਰਗਾ ਹੀ ਆ, ਫਿਰ ਕੀ ਆ, ਕਰਨਾ ਹੀ ਪੈਣਾ ਵਾ। ਚੱਲ ਕੋਈ ਨਹੀਂ, ਚਾਹ ਬਣ ਗਈ ਆ, ਨੂਰ ਨੂੰ ਦਿੰਨੀ ਆ ਚਾਹ।
ਵਧੀਆ ਬਣਾਏ ਆ ਨਾ, ਟੇਸਟੀ ਆ।
ਹੂੰ।
ਸੁੱਖ, ਮੈਨੂੰ ਤਾਂ ਮੈਸੇਜ ਵੀ ਆ ਗਿਆ ਵਾ, ਦੱਸਾਂ?
ਦੱਸੋ। ਤੁਸੀਂ ਨੇ ਮੈਨੂੰ ਦੱਸਿਆ ਹੀ ਨਹੀਂ, ਕੰਗ੍ਰੈਚੁਲੇਸ਼ਨ। ਬਹੁਤ ਵਧੀਆ Band ਹੈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਹਾਡੇ ਬੈਂਡ ਬਹੁਤ ਵਧੀਆ ਆਉਣੇ ਆ।
Thank you. ਛੇ ਆ ਗਏ ਆ, ਜਿੰਨੀ ਮੈਨੂੰ ਉਮੀਦ ਸੀ ਉਹਨੇ ਆ ਗਏ ਆ।
ਤੇ ਹੁਣ ਫਿਰ ਪਾਰਟੀ?
ਪਾਰਟੀ ਕਰ ਤੇ ਲਈ ਆ।
ਇਹ ਨਹੀਂ ਪਾਰਟੀ, ਯਾਦ ਕਰੋ ਮੈਂ ਤੁਹਾਨੂੰ ਕੀ ਕਿਹਾ ਸੀ ਭਲਾ?
ਕੀ ਕਿਹਾ ਏ?
ਮੈਂ ਕਿਹਾ ਸੀ ਜਦੋਂ ਤੁਹਾਡੇ ਬੈਂਡ ਆਉਣਗੇ ਤੇ ਮੈਂ ਤੁਹਾਡੇ ਘਰ ਜਾਣਾ ਹੈ ਘਰਦਿਆਂ ਨੂੰ ਮਿਲਣ, ਯਾਦ ਆ ਨਾ ਤੁਹਾਨੂੰ?
ਕੋਈ ਨਹੀਂ, ਪਰ ਮੈਨੂੰ ਇੱਕ ਡਰ ਲੱਗਦਾ ਵਾ।
ਕਿਹੜਾ ਡਰ?
ਭਾਬੀ ਨੇ ਤੇ ਤੁਰਨ ਲੱਗਿਆ ਪਹਿਲਾਂ ਹੀ ਕਹਿਤਾ ਸੀ ਵੀ ਤੇਰੇ ਲਈ ਕੁੜੀ ਵੇਖੀ ਆ।
ਹਾਂ। ਤੇ ਵਧੀਆ ਨਾ, ਮੈਂ ਮਿਲ ਜੂੰਗੀ ਤੇ ਸਗੋਂ ਉਹਨੂੰ ਪਤਾ ਲੱਗ ਜਾਏਗਾ ਕਿਹੜੀ ਕੁੜੀ ਦਾ, ਦੁਬਾਰਾ ਨਾ ਵੇਖਣਗੇ।
ਉਹ ਮੈਂ ਉਹਨਾਂ ਨੂੰ ਕਹਿਣ ਡਿਆ ਮੈਂ ਨਹੀਂ ਹਲੇ ਵਿਆਹ ਕਰਾਉਣਾ, ਰਹਿਣ ਦੋ ਹਲੇ।
ਤੇ ਤੁਸੀਂ ਮੈਨੂੰ ਮਿਲਾਓ ਨਾ ਆਪੇ ਨਾਲ, ਜਦੋਂ ਮੈਨੂੰ ਵੇਖਿਆ ਨਾ ਤੇ ਮੰਨ ਜਾਣਾ ਆ। ਬਾਕੀ ਗੱਲ ਜਿਹੜਾ ਤੁਹਾਨੂੰ ਡਰ ਆ ਨਾ, ਘਰ ਨਹੀਂ ਬਣਿਆ ਤਾਂ ਕੋਈ ਗੱਲ ਨਹੀਂ, ਆਪੇ ਘਰ ਬਣ ਜਾਏਗਾ, ਮੈਂ ਆਪੇ ਜਾ ਕੇ ਬਣਾ ਲਾਂਗੀ।
ਯਾਰ ਯਾਰ ਮੈਨੂੰ ਉਹ ਵੀ ਡਰ ਤੇ ਚਲੋ ਹੈਗਾ ਵਾ, ਦੂਸਰਾ ਡਰ ਪਤਾ ਕੀ ਆ? ਵੀ ਭਾਬੀ ਕਿਤੇ ਤੈਨੂੰ ਵੇਖ ਕੇ ਨਾ ਨਾ ਕਰਦੇ।
ਹਾਂਜੀ। ਹਾਏ ਦੱਸ, ਮੇਰੇ ਵਿੱਚ ਕਿਹੜੀ ਕਮੀ ਜਿਹੜੀ ਮੈਨੂੰ ਭਾਬੀ ਵੇਖ ਕੇ ਨਾ ਕਰ ਦੇਗੀ, ਦੱਸੋ ਨਾ।
ਪਰ ਇਹ ਵੀ ਗੱਲ ਹੈਗੀ ਆ, ਕਮੀ ਵੀ ਕੋਈ ਨਹੀਂ।
ਤੇ ਬਸ ਭਾਬੀ ਨੇ ਵੇਖ ਕੇ ਮੈਨੂੰ ਖੁਸ਼ ਹੋ ਜਾਣਾ ਆ ਫਿਰ। ਖਾਓ ਤੇ ਪਾਰਟੀ ਮੈਂ ਉਹੀ ਲੈਣੀ, ਮੈਂ ਘਰ ਜਾਣਾ ਹੈ ਅੱਜ। ਆਪਣਾ ਹੁਣ ਪ੍ਰੋਮਿਸ ਤੁਸੀਂ ਬ੍ਰੇਕ ਨਹੀਂ ਕਰਨਾ।
ਚੱਲ ਚੱਲ ਕੋਈ ਨਹੀਂ, ਫਿਰ ਵੇਖ ਲੈਨੇ ਆ।
ਹਾਂ ਚਲੋ ਖਾਓ ਫਿਰ ਚੱਲੀਏ।
ਮੈਂ ਚਾਹ ਹੀ ਪੀਣੀ, ਮੈਂ ਨਹੀਂ ਹੁਣ ਖਾਣਾ, ਬਸ ਆ ਕੌਫੀ ਪੀਣੀ, ਸੌਰੀ। ਸੁੱਖ, ਚੱਲੀਏ ਹੁਣ, ਬੜਾ ਟਾਈਮ ਹੋ ਗਿਆ ਵਾ।
ਹਾਂਜੀ। ਹਾਂਜੀ, ਫਿਰ ਮੈਂ ਸੱਚ ਤੁਹਾਡੇ ਘਰੋਂ ਹੋ ਕੇ ਫਿਰ ਮੈਂ ਆਪਣੇ ਘਰ ਵੀ ਜਾਣਾ ਆ, ਫਿਰ ਮੈਨੂੰ ਵੀ ਮੰਮਾ।
ਤੂੰ ਹੁਣੇ ਜਾਣਾ ਵਾ ਮੇਰੇ ਨਾਲ?
ਹਾਂਜੀ, ਤੇ ਹੁਣੇ ਜਾਣਾ ਹੈ ਮੈਂ।
ਚੱਲ ਫਿਰ।
ਆਹੋ, ਮੈਂ ਨਹੀਂ ਕਿਹਾ ਸੀ ਕਿ ਮੈਂ ਹੁਣੇ ਜਾਣਾ ਹੈ। ਆ ਤੇ ਮੈਂ ਗਈ ਜੀ, ਪਰ ਹੁਣ ਮੈਨੂੰ ਡਰ ਲੱਗਣ ਡਿਆ, ਪਹਿਲਾਂ ਨਹੀਂ ਮੈਨੂੰ ਡਰ ਲੱਗਣ ਡਿਆ।
ਤੈਨੂੰ ਮੈਂ ਪਹਿਲਾਂ ਆਖਿਆ ਸੀ, ਬਸ ਹੁਣ ਨਾ ਦਿਲ ਤੇ ਪੱਥਰ ਹੀ ਧਰ ਲਾ ਵੀ ਆਪਣੇ ਘਰ ਹੀ ਆਈ ਆ। ਹੁਣ ਕੋਈ ਨਹੀਂ, ਜੋ ਭਾਬੀ ਕਹੂ, ਜੇ ਗੁੱਸੇ ਨਾਲ ਵੀ ਕੋਈ ਕਹੂਗੀ ਨਾ, ਚੁੱਪ ਕਰਕੇ ਤੂੰ ਸੁਣਦੀ ਰਹਿਣਾ ਬਸ, ਮੈਂ ਆਪੇ ਸੰਭਾਲ ਲੂੰਗਾ।
ਜੇ ਤੁਸੀਂ ਸੰਭਾਲ ਲਿਓ, ਸੰਭਾਲ ਲਿਓ ਬਸ ਤੁਸੀਂ।
ਆਹੋ, ਤੂੰ ਆ।
ਮੈਂ ਵੇਖਾਂ ਕੌਣ ਆਇਆ ਵਾ।
ਭਾਬੀ
ਇਹ ਕਿਹਨੂੰ ਲੈ ਆਇਆ ਵਾਂ ਵੀ ਇਹ ਕੁੜੀ ਕੌਣ ਆ?
ਮਿਲੋ ਤੇ ਸਹੀ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਤੇ ਠੀਕ ਵਾ, ਪਰ ਇਹ ਕੀ ਆ?
ਉਹ ਮੇਰੇ ਨਾਲ ਪੜ੍ਹਦੀ ਆ। ਆਈ
ਤਦੇ ਸਵੇਰੇ ਰਿਸ਼ਤੇ ਵੱਲੋਂ ਨਾ ਕਰ ਦਿੱਤੀ ਸੀ ਤੂੰ ਕਿ
ਆਹੋ ਚੱਲ ਕੁਛ ਵੀ, ਚੱਲ ਸੌਖਾ ਭਾਬੀ ਆਓ ਅੰਦਰ ਜਾਂਦੇ ਆਪਾਂ, ਉੱਥੇ ਗੱਲ ਕਰਦੇ ਆ ਬਹਿ ਕੇ।
ਅੰਦਰ ਆਓ, ਤੂੰ ਕੁਛ ਨਾ ਕੁਛ ਦੱਸ ਕੇ ਜਾਇਆ ਕਰ ਘਰੋਂ, ਆਪਣੀ ਮਰਜ਼ੀ ਕਰਕੇ ਜੋ ਮਰਜ਼ੀ ਕਰ ਲੈਣਾ ਤੂੰ।
ਉਹ ਚੱਲ ਕੁਛ ਨਹੀਂ ਹੁੰਦਾ ਭਾਬੀ, ਆਓ ਉਧਰ ਆਓ। ਆ ਵੀ ਨਾ ਇੱਕ ਭੌਂਕੀ ਜਾਂਦਾ ਭੌਂਕੀ ਜਾਂਦਾ। ਚੱਲ ਸੁੱਖ ਇੱਥੇ ਬਹਿ, ਚੱਲ ਬਹਿ ਜਾਓ ਭਾਬੀ। ਲੈ ਭਾਬੀ ਦੇ ਹੈਰਾਨ ਹੀ ਹੋ ਗਈ ਆ ਤੇ।
ਹੈਰਾਨ ਹੋ ਗਈ ਤੂੰ, ਗੱਲ ਹੀ ਉਹ ਕਰਦਾ ਹੈਰਾਨ ਗਈ ਵਾਲੀ ਕਰਦਾ ਵਾ, ਚਾਹੇ ਤੂੰ ਕੁਛ ਨਾ ਕੁਛ ਦੱਸ ਦਿਆ ਕਰ। ਸਾਬੀ ਇਹ ਕੁੜੀ ਕੌਣ ਆ ਦੱਸ ਤੇ ਸਹੀ ਮੈਨੂੰ।
ਭਾਬੀ ਮੈਂ ਤੇ ਤੁਹਾਨੂੰ ਦੱਸਿਆ ਹੀ ਆ ਬਾਹਰ ਵੀ ਮੇਰੇ ਨਾਲ ਹੀ ਪੜ੍ਹਦੀ, ਪੜ੍ਹਨ ਡਈ ਆ, ਮਤਲਬ ਇਕੱਠੇ ਪੜ੍ਹਨ ਡਏ ਆ। ਤੇ ਹੁਣ ਇਹਦੇ ਨਾਲ ਕੋਈ ਇਦਾਂ ਦਾ ਵਾਅਦਾ ਕੀਤਾ ਵੀ ਜੇ ਮੈਂ ਪਾਸ ਹੋ ਗਿਆ ਤੇ ਤੈਨੂੰ ਕੋਈ ਸਰਪ੍ਰਾਈਜ਼ ਦਊਂਗਾ।
ਇਹਦੇ ਵਾਅਦਿਆਂ ਦਾ ਤੈਨੂੰ ਚੇਤਾ, ਸਾਡੇ ਵਾਅਦਿਆਂ ਦਾ ਕੋਈ ਚੇਤਾ ਨਹੀਂ ਤੈਨੂੰ ਵੀ ਸਾਡਾ ਵੀ ਮੇਰੀ ਭਾਬੀ ਨੇ ਕੀ ਕੁਛ ਮੇਰੇ ਲਈ ਕੀਤਾ ਵਾ, ਤੇ ਬਸ ਇਹਦਾ ਹੀ ਵਾਅਦਾ ਤੈਨੂੰ ਚੇਤੇ ਰਿਹਾ, ਸਾਡਾ ਵਾਅਦਾ ਨਹੀਂ ਚੇਤੇ ਰਿਹਾ ਤੈਨੂੰ।
ਭਾਬੀ ਚੇਤਾ ਵਾ ਮੈਨੂੰ, ਮੈਂ ਵਿਆਹ ਕਰਾਉਣਾ ਵਾ ਭਾਬੀ ਇਹਦੇ ਨਾਲ।
ਵਿਆਹ ਤੇ ਤੂੰ ਕਰਾਉਣਾ ਵਾ, ਪਰ ਇਹ ਆ ਵੀ ਇਹ ਸੋਚ ਤੇਰਾ ਭਰਾ ਸਿਰ ਤੇ ਨਹੀਂ ਸੀ, ਮੈਂ ਆਪਣੀ ਭਰਜਾਈ ਦੀ ਤੇ ਸਲਾਹ ਲਵਾਂ, ਤੂੰ ਕੁਛ ਵੀ ਨਹੀਂ ਸੋਚਿਆ। ਤੇ ਜੇ ਸੋਚਦੋ ਕੁਛ ਤੇ ਫੇਰ ਹੀ ਨਾ, ਜੇ ਲੋਕੀ ਕੀ ਕਹਿਣਗੇ ਸਾਨੂੰ।
ਭਾਬੀ ਭਾਬੀ ਮੈਨੂੰ ਪਤਾ ਵਾ, ਤੁਹਾਨੂੰ ਪਤਾ ਮੈਂ ਇਹਨਾਂ ਨਾਲ ਗੱਲ ਖੋਲੀ, ਸਾਡੇ ਕੋਲ ਕਿਹੜੀ ਜ਼ਮੀਨ ਜਾਇਦਾਦ ਭਾਬੀ ਇੰਨੀ ਆ, ਇਹਨੂੰ ਵੀ ਸਾਰੀ ਗੱਲ ਮੈਂ ਦੱਸੀ ਆ ਵੀ ਸਾਡਾ ਘਰ ਬਾਰ ਨਹੀਂ ਬਣਿਆ ਹਲੇ, ਘਰ ਬਾਰ ਇਦਾਂ ਦਾ ਹੀ ਆ। ਤੇ ਚੱਲ ਇਹਨੇ ਮੈਨੂੰ ਇੰਨਾ ਹੌਸਲਾ ਹੀ ਦਿੱਤਾ ਵੀ ਮੈਂ ਆਣ ਕੇ ਬਣਾ ਲੂੰਗੀ, ਤੇ ਇਹਨੇ ਹੁਣ ਵੇਖ ਹੀ ਲਿਆ ਵਾ ਅੱਖੀਂ। ਤੇ ਜੇ ਤੁਸੀਂ ਵੀ ਗੁੱਸਾ ਕਰੋਗੇ ਇਦਾਂ ਤੇ ਫੇਰ ਤੁਹਾਨੂੰ ਪਤਾ ਰਿਸ਼ਤੇ ਭਾਬੀ ਕਿਹੜੇ।
ਗੁੱਸਾ ਕਰਾਂਗੇ ਨਹੀਂ ਉਹ ਤਾਂ ਅਸੀਂ ਇਹ ਕਰਾਂਗੇ, ਚਲੋ ਕਰਨਾ ਤੇਰਾ ਅੱਜ ਵੀ ਆ ਕੱਲ ਵੀ ਆ, ਪਰ ਇਹ ਸੋਚਣਾ ਮੇਰੇ ਭਰਾ ਦਾ ਮੁੰਡਾ ਨਿੱਕਾ ਜਿਹਾ ਵਾ ਤੇ ਮੈਂ ਹੀ ਆ ਸਾਰਾ ਕੁਝ ਇਹਨਾਂ ਦਾ, ਜੇ ਤੂੰ ਹੀ ਆਪਣੀਆਂ ਮਰਜ਼ੀਆਂ ਕਰੇਂਗਾ ਤੇ ਫਿਰ ਕਿੱਦਾਂ ਹੋਊਗਾ?
ਭਾਬੀ ਮੈਨੂੰ ਪਤਾ, ਤੁਹਾਨੂੰ ਕਿ ਪਤਾ ਰਿਸ਼ਤੇ ਤੇ ਲੱਭਦੇ ਨਹੀਂ ਆ, ਨਾਲੇ ਸਾਨੂੰ ਫਿਰ ਔਖਾ ਹੋ ਜਾਣਾ ਵਾ ਹੋਰ। ਤੇ ਹੁਣ ਜੇ ਹੈ ਵਾ ਤੇ ਮੈਨੂੰ ਵੀ ਪੈਣ ਲੱਗੇ, ਚੱਲ ਇਹਨੂੰ ਵੀ ਆ ਗਏ,
ਇਹਦੇ ਘਰ ਦੇ ਮੰਨਦੇ ਆ ਕੁੜੀ ਦੇ?
ਤੁਸੀਂ ਪੁੱਛ ਲਓ।
ਹਾਂ ਹਾਂਜੀ ਭਾਬੀ ਜੀ, ਮੈਨੂੰ ਮੇਰੇ ਪੇਰੈਂਟਸ ਦਾ ਪਤਾ, ਉਹਨਾਂ ਨੇ ਮੰਨ ਜਾਣਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਮੰਨਦੇ ਆ ਤੇਰੇ ਘਰ ਦੇ? ਸਾਡੇ ਘਰ ਜੋ ਕੁਛ ਹੈਗਾ ਤੇਰੇ ਸਾਹਮਣੇ ਆ, ਮੁੜ ਕੇ ਕੱਲ ਨੂੰ ਨਹੀਂ ਕਹਿਣਾ ਤੁਹਾਡੇ ਘਰ ਆ ਨਹੀਂ ਹੈਗਾ ਉਹ ਨਹੀਂ ਹੈਗਾ।
ਕੋਈ ਨਹੀਂ ਭਾਬੀ ਜੀ, ਮੈਂ ਆਪੇ ਆਣ ਕੇ ਬਣਾ ਲਾਂਗੀ। ਕੋਈ ਨਹੀਂ, ਮੈਂ ਵੀ ਪੜ੍ਹੀ ਲਿਖੀ, ਮੈਂ ਵੀ ਜੌਬ ਕਰਾਂਗੀ, ਇਹ ਵੀ ਕਰਨਗੇ ਤੇ ਆਪਾਂ ਆਪੇ ਰਲ ਮਿਲ ਕੇ ਬਣਾ ਲਾਂਗੇ।
ਪਰ ਇਹ ਨਾ ਨਾ ਕੱਲ ਨੂੰ ਵਿਆਹੀ ਆਣ ਕੇ ਮੁੜ ਕੇ ਆਪਣੇ ਬਿਆਨ ਬਦਲਨੇ ਵੀ ਤੁਹਾਡੇ ਘਰ ਹੈ ਕੀ ਆ।
ਨਹੀਂ ਨਹੀਂ, ਮੈਨੂੰ ਪਤਾ, ਇਹਨਾਂ ਨੇ ਸਾਰਾ ਕੁਝ ਦੱਸਿਆ ਹੈ, ਹੁਣ ਤੇ ਮੈਂ ਆਣ ਕੇ ਅੱਖੀਂ ਵੇਖ ਵੀ ਲਿਆ ਹੈ। ਜੇ ਮੈਂ ਨਾ ਵੇਖਿਆ ਹੁੰਦਾ ਫਿਰ ਤੇ ਚਲੋ ਗੱਲ ਹੋ ਰਹੀ।
ਆਪ ਜਿੰਨਾ ਕੁ ਪੈਲੀ ਬੰਨਾ ਹੈਗਾ ਸਾਰਾ ਕੁਝ ਦੱਸਿਆ ਹੁਣ ਤੈਨੂੰ ਸਾਬੀ ਨੇ।
ਹਾਂਜੀ, ਮੈਨੂੰ ਦੱਸਿਆ ਇਹਨਾਂ ਨੇ, ਸਾਰਾ ਕੁਝ ਹੀ ਪਤਾ ਹੈ।
ਇਹ ਨਾ ਮੁੜ ਕੇ ਕੱਲ ਨੂੰ ਆਣ ਕੇ ਮਿਹਣੇ ਕਮਿਹਣੇ ਕਰੇ ਵੀ ਤੇਰੇ ਘਰ ਹੈ ਕੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਨੂੰ ਪਤਾ ਹੈ, ਨਹੀਂ ਮੈਨੇ ਮਾਰਦੀ ਮੈਂ। ਨਾਲ ਜਦੋਂ ਮੈਂ ਆਪ ਜੌਬ ਕਰਦੀ ਹਾਂ ਤੇ ਜਦੋਂ ਬੰਦਾ ਕਮਾਈ ਕਰਨ ਵਾਲਾ ਹੋਵੇ, ਤੁਹਾਨੂੰ ਪਤਾ ਭਾਬੀ ਜੀ ਸਾਰਾ ਕੁਝ ਤੇ ਬਣ ਹੀ ਜਾਂਦਾ ਵਾ।
ਚੱਲ ਠੀਕ ਆ, ਜੇ ਤੇਰੇ ਘਰ ਮੰਨਦੇ ਆ ਨਾ ਬਹੁਤ ਹੀ, ਮੈਂ ਚਾਹ ਲੈ ਕੇ ਆਉਂਦੀ।
ਹਾਏ, ਮੈਂ ਤਾਂ ਡਰ ਗਈ, ਮੈਂ ਕਿਹਾ ਭਾਬੀ ਤੁਹਾਡੀ ਤਾਂ ਗੁੱਸੇ ਵਾਲੀ ਬਹੁਤ ਆ।
ਹਾਏ, ਤੂੰ ਐਵੇਂ ਡਰੀ ਜਾਣ ਡਈ ਆਂ, ਦੱਸ। ਮੈਂ ਤੇ ਆਪ ਪਹਿਲਾਂ ਇਹੋ ਹੀ ਸੋਚਿਆ, ਜਿੱਦਾਂ ਭਾਬੀ ਨੇ ਗੁੱਸੇ ਦੇ ਨਾਲ ਬੋਲਿਆ ਨਾ ਵੀ ਹੋਰ ਨਾ।
ਪਹਿਲਾਂ ਵੀ ਏਦਾਂ ਹੀ ਗੁੱਸਾ ਕਰਦੇ ਹੁੰਦੇ ਆ?
ਉਹ ਨਹੀਂ, ਪਰ ਤੈਨੂੰ ਪਤਾ ਜਦੋਂ ਮੈਨੂੰ ਨਿੱਕੇ ਜਿਹੇ ਨੂੰ ਪਾਲਿਆ, ਫਿਰ ਮੈਨੂੰ ਤੇ ਸਹਿਣਾ ਹੀ ਪੈਣਾ ਗੁੱਸਾ।
ਚਲੋ ਕੋਈ ਨਹੀਂ, ਇੰਨਾ ਕਿ ਮੰਨ ਗਏ ਆ।
ਮੰਨ ਗਈ ਆ, ਕੋਈ ਗੱਲ ਨਹੀਂ, ਭਾਬੀ ਨੇ ਨਹੀਂ ਹੁਣ ਨਹੀਂ ਕੋਈ ਵੀ ਗੱਲ ਕਰਨੀ।
ਹਾਂ, ਠੀਕ ਹੈ।
ਹੁਣ ਮੇਰੇ ਹਿਸਾਬ ਨਾਲ ਤੈਨੂੰ ਜਾਣਾ ਚਾਹੀਦਾ ਪਿੱਛੇ ਕਿ ਨਹੀਂ?
ਨਹੀਂ, ਮੈਂ ਨਹੀਂ ਜਾਣਾ, ਕੋਈ ਨਹੀਂ, ਮੈਂ ਇੱਥੇ ਠੀਕ, ਤੁਸੀਂ ਚੱਲ ਜਾਓ ਜਾਣਾ ਤੇ, ਨਹੀਂ ਤਾਂ ਬੈਠੇ ਰਹੋ, ਕੋਈ ਨਹੀਂ, ਆਪੇ ਲੈ ਆਉਣੀ ਭਾਬੀ ਨੇ ਚਾਹ।
ਚੱਲ ਚਾਹ ਲੈਣ ਗਈ ਆ ਭਾਬੀ ਤੇ ਕੋਈ ਗੱਲ ਨਹੀਂ, ਸਹੀ ਆ।
ਹਾਂ, ਚਲੋ।
ਚੱਲ ਪਹਿਲੀ ਵਾਰੀ ਆਈ ਆ, ਪਕੌੜੇ ਦੋ ਕੱਢ ਹੀ ਦਿੰਨੀ ਆ। ਇਹ ਆਖੂਗੀ ਵੀ ਮੈਂ ਪਹਿਲੀ ਵਾਰੀ ਗਈ ਆ, ਮੈਨੂੰ ਪੁੱਛਿਆ ਹੀ ਨਹੀਂ ਕੁਛ, ਚਾਹ ਪਾਣੀ ਦੇ ਨਾਲ ਦਿੱਤਾ ਹੀ ਨਹੀਂ ਕੁਛ। ਚੱਲ ਕੋਈ ਨਹੀਂ, ਚਾਹ ਨਾ ਦੇ ਹੀ ਦਿੰਨੀ ਕੱਢ ਕੇ ਪਕੌੜੇ। ਚੱਲ ਚਾਹ ਵੀ ਬਣ ਗਈ ਆ, ਪਾ ਕੇ ਦੇ ਹੀ ਆਉਂਦੀ ਆ।
ਚੱਲ ਚਾਹ ਫੜ ਭਾਬੀ, ਪਕੌੜੇ ਬਣੇ ਪਏ ਸੀ।
ਨਹੀਂ, ਬਣਾ ਕੇ ਲਿਆਈ, ਮੈਂ ਕਿਹਾ ਚੱਲ ਪਹਿਲੀ ਵਾਰੀ ਆਈ ਕੁੜੀ।
ਤੇ ਰਹਿਣ ਦੇਣੇ ਸੀ ਭਾਬੀ ਜੀ, ਚਲੋ ਕੋਈ ਗੱਲ ਨਹੀਂ।
ਫੇਰ ਕੀ ਹੈ, ਚੱਲ ਤੂੰ ਕਿਹੜੀ ਰੋਜ਼ ਤੁਰੀ ਆ।
ਚੱਲ ਫੜ ਚਾਹ।
ਚਾਹ ਤੇ ਬਹੁਤ ਜ਼ਿਆਦੀ ਹੈ ਤੇ।
ਥੋੜੀ ਜੀ ਆ, ਛੋਟੇ ਛੋਟੇ ਕੱਪ ਹੀ ਆ।
ਆਹ ਤੁਸੀਂ ਲੈ ਲਓ ਜਾ ਕੇ।
ਚਲੋ ਭਾਬੀ, ਤੁਸੀਂ ਵੀ ਲਓ, ਹਲੋ। ਭਾਬੀ ਦਾ ਸੁੱਖ ਆ ਨਾਮ।
ਅੱਛਾ।
ਹਾਂ, ਫੋਨ ਆ ਗਿਆ ਸੁੱਖ ਦਾ। ਹੈਲੋ,
ਹੈਲੋ।
ਹਾਂਜੀ, ਕਿੱਦਾਂ?
ਮੈਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਅੱਜ ਤੋਂ ਬਾਅਦ ਮੈਨੂੰ ਨਾ ਫੋਨ ਨਾ ਲਾਇਓ ਤੇ ਨਾ ਹੀ ਮੈਸੇਜ ਕਰਿਓ।
ਕਿਉਂ ਫੋਨ ਨਾ ਲਾਇਓ?
ਹਾਂਜੀ, ਮੇਰਾ ਘਰਦਿਆਂ ਨੇ ਰਿਸ਼ਤਾ ਪੱਕਾ ਕਰਤਾ ਹੈ।
ਕਿੱਥੇ?
ਅਮੈਰੀਕਾ ਆ ਮੁੰਡਾ, ਜੌਬ ਕਰਦਾ ਉੱਥੇ।
ਉਹ ਆ ਤੇ ਤੂੰ ਯਾਰ ਇਦਾਂ ਥੋੜੀ ਹੁੰਦਾ ਸੁੱਖ। ਤੂੰ ਮੇਰੇ ਘਰ ਆਣ ਕੇ ਹੁਣ ਭਾਬੀ ਨੀਆਂ ਵੀ ਆਸਾਂ ਕਿੰਨੀਆਂ ਬਣ ਗਈਆਂ ਸੀ, ਭਾਬੀ ਵੀ ਮੰਨ ਗਈ, ਤੂੰ ਫਿਰ ਆਹ ਤੇ ਕੰਮ ਗਲਤ ਕੀਤਾ ਨਾ।
ਮੈਂ ਗੱਲ ਕਰਨੀ ਸੀ, ਪਰ ਉਹਨਾਂ ਨੇ ਮੇਰੇ ਗੱਲ ਕਰਨ ਤੋਂ ਪਹਿਲਾਂ ਹੀ ਮੰਮੀ ਡੈਡੀ ਉਹਨਾਂ ਨੇ ਰਿਸ਼ਤਾ ਪੱਕਾ ਕਰਤਾ ਸੀ ਤੇ ਮੈਂ ਹੁਣ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੀ ਕਿਉਂਕਿ ਉਹਨਾਂ ਨੇ ਰਿਸ਼ਤਾ ਉੱਥੇ ਪੱਕਾ ਕਰਤਾ ਹੈ, ਸਾਰੀ ਗੱਲਬਾਤ ਹੋ ਚੁੱਕੀ ਹੈ ਉੱਥੇ।
ਯਾਰ ਭਾਬੀ ਨੂੰ ਮੈਂ ਕੀ ਆਖੂੰ, ਭਾਬੀ ਨੇ ਕਹਿਣਾ ਮਾਰ ਲਾ ਹੋਰ ਫੋਕੀਆਂ ਫੜਾਂ।
ਇਹ ਨਹੀਂ ਮੈਨੂੰ ਪਤਾ ਤੁਸੀਂ ਕਿੱਦਾਂ ਹੈਂਡਲ ਕਰਨਾ ਹੈ, ਬਟ ਮੇਰਾ ਰਿਸ਼ਤਾ ਹੋ ਗਿਆ ਆ। ਹੁਣ ਤੁਸੀਂ ਵੇਖ ਲਿਓ ਤੁਸੀਂ ਆਪਣੀ ਭਾਬੀ ਨਾਲ ਕਿੱਦਾਂ ਗੱਲ ਕਰਨੀ ਆ। ਮੈਂ ਆਪਣੇ ਘਰਦਿਆਂ ਦੇ ਫੈਸਲੇ ਦੇ ਖਿਲਾਫ ਨਹੀਂ ਜਾ ਸਕਦੀ, ਜੋ ਉਹਨਾਂ ਨੇ ਮੇਰੇ ਲਈ ਫੈਸਲਾ ਕੀਤਾ ਬਿਲਕੁਲ ਸਹੀ ਹੈ।
ਤੂੰ ਯਾਰ ਤੇ ਜਿਹੜਾ ਆਪਾਂ ਫੈਸਲਾ ਕੀਤਾ ਸੀ ਉਹ,
ਭੁੱਲ ਜਾਓ ਤੁਸੀਂ ਹੁਣ ਉਹ ਫੈਸਲੇ ਨੂੰ।
ਤੇ ਜਿਹੜੀ ਮੇਰੇ ਘਰ ਆਈ ਸੀ ਤੂੰ।
ਉਹ ਗੱਲ ਨੂੰ ਵੀ ਹੁਣ ਤੁਸੀਂ ਭੁੱਲ ਜਾਓ।
ਸਾਬੀ, ਕੀ ਹੋਇਆ? ਬੜਾ ਮੂੰਹ ਲਮਕਾਇਆ।
ਭਾਬੀ, ਹੋਣਾ ਕੀ ਆ, ਸੁੱਖ ਦਾ ਰਿਸ਼ਤਾ ਉਹਦੇ ਘਰ ਵਾਲਿਆਂ ਕਿਤੇ ਹੋਰ ਤੈਅ ਕਰਤਾ ਵਾ।
ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀ ਕੁੜੀ ਇੰਨੀ ਚਲਾਕ ਸੀ।
ਭਾਬੀ, ਕਾਦੀ ਚਲਾ ਗਈ ਦੱਸ? ਨਹੀਂ, ਉਹ ਇਦਾਂ ਦੀ, ਉਹਦੇ ਘਰ ਵਾਲਿਆਂ ਫੈਸਲਾ ਕੀਤਾ ਵਾ।
ਉਹ ਤੂੰ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰ, ਤੂੰ ਭੋਲਾ ਵਾ, ਤੂੰ ਗੱਲਾਂ 'ਚ ਬੜੀ ਛੇਤੀ ਆਉਣਾ ਵਾ।
ਉਹ ਭਾਬੀ, ਉਹਦੇ ਘਰ ਵਾਲਿਆਂ ਫੈਸਲਾ ਕੀਤਾ ਵਾ, ਹੁਣ ਜੋ ਸੁੱਖ ਨੂੰ ਮਨਜ਼ੂਰ, ਮੈਂ ਉਹਦੇ ਫੈਸਲੇ ਦੇ ਖਿਲਾਫ ਨਹੀਂ ਜਾ ਸਕਦਾ।
ਫੈਸਲੇ ਤੇ ਨਹੀਂ ਜਾ ਸਕਦਾ, ਪਰ ਉਹਨੂੰ ਵੀ ਸੋਚਣਾ ਚਾਹੀਦਾ ਹੈ ਥੋੜਾ ਬਹੁਤਾ ਵੀ ਪਹਿਲਾਂ ਕਰਦੀ ਨਾ, ਘਰ ਵੀ ਆਈ, ਸਾਰਾ ਕੁਝ ਕੀਤਾ ਕਤਰਿਆ ਵੀ, ਫਿਰ ਵੀ ਉਹਨੂੰ ਕੋਈ ਪੱਲੇ ਨਹੀਂ ਪਿਆ ਉਹਦੇ।
ਭਾਬੀ, ਮੈਨੂੰ ਅੱਗੇ ਦੇਦਾ ਸੀ ਤੇ ਵੀ ਤੁਸੀਂ ਮੈਨੂੰ ਡਾਂਟਣਾ ਹੀ ਆ।
ਜਿੱਦਾਂ ਤੂੰ ਹਾਮੀ ਭਰੀ ਸੀ ਨਾ, ਵੀ ਜਿੱਦਾਂ ਤੂੰ ਕਿਹਾ ਸੀ ਉਦਾਂ ਹੀ ਹਾਮੀ ਭਰੀ ਅਸੀਂ ਵੀ ਚੱਲ ਤੂੰ ਖੁਸ਼ ਵਾਂ ਤੇ ਅਸੀਂ ਵੀ ਖੁਸ਼ ਵਾਂ।
ਹਾਂਜੀ। ਉਹ ਭਾਬੀ, ਮੈਂ ਬੜਾ ਵਧੀਆ ਖੁਸ਼ ਸੀਗਾ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ, ਸਾਡਾ ਨਹੀਂ ਹੋਣਾ ਕੋਈ ਰਿਸ਼ਤਾ, ਕੀ ਕਰਨਾ ਫਿਰ ਭਾਬੀ? ਪਰ ਮੈਂ ਉਹ ਕੁੜੀ ਦੇ ਫੈਸਲੇ ਦੇ ਉਲਟ ਨਹੀਂ ਜਾ ਸਕਦਾ। ਕੋਈ ਨਹੀਂ ਭਾਬੀ, ਜਿੱਥੇ ਉਹ ਖੁਸ਼, ਕੋਈ ਗੱਲ ਨਹੀਂ, ਹੁਣ ਮੇਰੀ ਮੈਂ ਆਪੇ ਵੇਖ ਲੂੰਗਾ। ਰੱਬ ਨੇ ਸਾਡੇ ਲੇਖ ਨਹੀਂ ਮਿਲਾਏ, ਜੇ ਕਿਸਮਤ ਵਿੱਚ ਨਹੀਂ ਸਾਥ ਫਿਰ ਮੇਲ ਕਿਉਂ ਕਰਵਾਏ। ਰੱਬ ਵੀ ਜਾਣਦਾ ਭੁੱਲ ਨਹੀਂ ਸਕਦੇ, ਤੈਨੂੰ ਪਤਾ ਨਹੀਂ ਫਿਰ ਵੀ ਕਿਉਂ ਸੰਜੋਗ ਨਹੀਂ ਮਿਲਾਏ, ਤੈਨੂੰ ਪਤਾ ਨਹੀਂ ਫਿਰ ਵੀ ਕਿਉਂ ਸੰਜੋਗ ਨਹੀਂ ਮਿਲਾਏ।